ਇਹ ਜੋ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਅਬੋਹਰ ਦੇ ਹਸਪੀਟਲ ਦੀਆਂ ਤਸਵੀਰਾਂ ਹਨ, ਜਿੱਥੇ ਇੱਕ ਨੌਵੀਂ ਕਲਾਸ ਦਾ ਵਿਦਿਆਰਥੀ ਜਿਹਨੂੰ ਸਟ੍ਰੈਚਰ ਤੇ ਪਾ ਕੇ ਲਿਜਾਇਆ ਜਾ ਰਿਹਾ ਹੈ ਅਤੇ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹ ਕੋਈ ਦੁਰਘਟਨਾ ਨਹੀਂ ਹੋਈ, ਇਹ ਕੋਈ ਐਕਸੀਡੈਂਟ ਨਹੀਂ ਹੋਇਆ, ਇਹ ਕੋਈ ਲੜਾਈ ਨਹੀਂ ਹੋਈ, ਇਹ ਕੋਈ ਕੁੱਟਮਾਰ ਨਹੀਂ ਹੋਈ। ਇਹ ਜੋ ਤੁਸੀਂ ਵੇਖ ਰਹੇ ਹੋ ਸਟ੍ਰੈਚਰ ਤੇ ਇੱਕ ਬੱਚਾ ਨੌਵੀਂ ਕਲਾਸ ਦਾ, ਚੌਦਾਂ ਪੰਦਰਾਂ ਸਾਲ ਦੀ ਉਮਰ ਦਾ ਤੜਫ ਰਿਹਾ ਹੈ। ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ, ਪ੍ਰਸ਼ਾਸਨ ਦੀ ਲਾਪਰਵਾਹੀ ਹੈ ਅਤੇ ਰਾਜਨੇਤਾ ਦੇ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖਣ ਦਾ ਨਤੀਜਾ ਹੈ। ਜਿਹੜੀ ਹੈ ਕਿ ਚਾਈਨੀਜ਼ ਡੋਰ ਹਰ ਵਾਰੀ ਬੰਦ ਕੀਤੀ ਜਾਂਦੀ ਹੈ, ਅਨਾਉਂਸਮੈਂਟ ਕੀਤੀ ਜਾਂਦੀ ਹੈ, ਰੌਲਾ ਪਾਇਆ ਜਾਂਦਾ ਹੈ, ਡਿਊਟੀਆਂ ਲਾਈਆਂ ਜਾਂਦੀਆਂ ਹਨ, ਪ੍ਰਸ਼ਾਸਨ ਦਾਅਵੇ ਕਰਦਾ ਹੈ ਵੀ ਚਾਈਨੀਜ਼ ਡੋਰ ਬੰਦ ਕਰ ਦਿੱਤੀ ਗਈ ਹੈ। ਇਹ ਉਹ ਚਾਈਨੀਜ਼ ਡੋਰ ਦਾ ਨਤੀਜਾ ਨਤੀਜਾ ਹੈ ਕਿ ਇਹ ਜੋ ਬੱਚਾ ਤੁਸੀਂ ਵੇਖ ਰਹੇ ਹੋ ਨੌਵੀਂ ਕਲਾਸ ਦਾ, ਗਰਦਨ ਦਾ ਇੱਕ ਪਾਸਾ ਵੱਢਿਆ ਗਿਆ। ਇਹ ਆਪਦੇ ਟੂ ਵੀਲਰ ਤੇ ਕੋਈ ਕੰਮ ਜਾ ਰਿਹਾ ਸੀ ਅਤੇ ਰਸਤੇ ਵਿੱਚ ਜੋ ਚਾਈਨੀਜ਼ ਡੋਰ ਵੇਖ ਰਹੇ ਹੋ, ਉਸ ਤਰ੍ਹਾਂ ਗਰਦਨ ਵੱਢੀ ਗਈ। ਇਹ ਇੱਕ ਪਾਸਾ ਪੂਰਾ ਵੱਢਿਆ ਗਿਆ ਗਨੀਮਤ, ਅਤੇ ਅੱਜ ਇਹ ਬੱਚਾ ਹਸਪਤਾਲ ਵਿੱਚ ਹੈ। ਜਿਸ ਨੂੰ ਬਚਾਉਣ ਵਾਲੇ ਲੋਕਾਂ ਦਾ ਕੀ ਕਹਿਣਾ ਹੈ, ਜੋ ਉਸ ਨੂੰ ਹਸਪਤਾਲ ਲੈ ਕੇ ਆਏ, ਉਹ ਡੋਰ ਵੀ ਤੁਸੀਂ ਵੇਖ ਰਹੇ ਹੋ, ਉਹਨਾਂ ਦਾ ਕੀ ਕਹਿਣਾ ਹੈ, ਕਿਵੇਂ ਇਸ ਦੀ ਜਾਨ ਬਚੀ ਹੈ, ਡਾਕਟਰ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੁਸੀਂ ਤੁਹਾਡੇ ਬੱਚੇ ਏਰੀਏ ਦਾ ਹੋਇਆ ਇਸ ਤਰ੍ਹਾਂ
ਪਤੰਗ ਵਗੈਰਾ ਜਿਹੜੇ ਚਾਈਨੀਜ਼ ਡੋਰ ਉੱਡਦੇ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ। ਅੱਜ ਹਾਦਸਾ ਇਹ ਬੱਚੇ ਨਾਲ ਹੋਇਆ ਹੈ, ਕੱਲ੍ਹ ਨਾ ਹੋਵੇ, ਇਸ ਨੂੰ ਠੀਕ ਕੀਤਾ ਜਾਵੇ, ਸੈੱਟ ਕਰੋ, ਸਾਡੀ ਇਹੀ ਮੰਗ ਹੈ।
ਇਹ ਸਾਰਾ ਪ੍ਰਸ਼ਾਸਨ ਨੂੰ ਮੰਗ ਅਸੀਂ
ਬੱਚਾ ਹੈ ਵਿਚਾਰਾ, ਨਾਈਨਥ ਕਲਾਸ 'ਚ ਬੱਚਾ ਪੜ੍ਹਦਾ ਹੈ। ਅਹ ਬਾਜ਼ਾਰ ਜਾ ਰਿਹਾ ਸੀਗਾ, ਗਲੇ ਗਲਾ ਵੱਢਿਆ ਗਿਆ ਅੱਧਾ, ਸੱਜੇ ਪਾਸੇ ਦਾ ਗਲਾ ਵੱਢਿਆ ਗਿਆ ਟਾਂ ਪਤੰਗ ਦੀ ਡੋਰ ਦੇ ਨਾਲ।
ਤੇ ਕੀ ਹਾਲਾਤ ਕੀ ਬੱਚੇ ਦੇ, ਕਿਸ ਤਰ੍ਹਾਂ ਦੀ ਨਾੜ ਵੱਢੀ ਗਈ ਹੈ ਜੀ? ਤੁਸੀਂ ਇਸ ਸਰਜਰੀ ਕੀਤੀ ਹੁੰਦੀ ਜੀ?
ਦੇਖੋ, ਬੱਚਾ ਉਹਦੀ ਨਾੜ ਜੋ ਕੱਟੀ ਗਈ ਹੈ, ਉਹਦਾ ਗਰਦਨ ਸੱਜੇ ਪਾਸੇ ਦਾ ਆਲਮੋਸਟ ਆਲਮੋਸਟ ਸਾਰੀ ਗਰਦਨ ਕੱਟੀ ਗਈ ਹੈ। ਰੱਬ ਦੀ ਮਿਹਰ ਸੀ ਜੋ ਵੱਡੀ ਨਾੜ ਦਿਮਾਗ ਨੂੰ ਜਾਂਦੀ ਹੈ, ਉਹ ਵੀ ਬਚ ਗਈ ਤੇ ਸਾਹ ਦੀ ਨਾੜ ਵੀ ਬਚ ਗਈ, ਲੇਕਿਨ ਬੱਚਤ ਸਿਰ ਸਾਹ ਦੀ ਨਾੜ ਦੇ ਉੱਤੇ ਤਾਂ ਕੱਟ ਲੱਗ ਗਿਆ, ਲੇਕਿਨ ਬੱਚਤ ਇੰਨੀ ਰਹਿ ਗਈ ਕਿ ਵੱਡੀ ਨਾੜ ਕੱਟੀ ਨਹੀਂ ਗਈ। ਇਹ ਖੁਦਕਿਸਮਤੀ ਸੀ, ਰੱਬ ਦੀ ਮਿਹਰ ਸੀ ਜੋ ਇਹ ਬੱਚਤ ਰਹਿ ਗਈ।
ਕਿੰਨੇ ਦਿਨਾਂ 'ਚ ਬੱਚਾ ਰਿਕਵਰ ਕਰ ਜਾਏਗਾ?
ਇਹਨੂੰ ਲੱਗਣਗੇ ਦਸ ਪੰਦਰਾਂ ਦਿਨ ਲੱਗ ਜਾਣਗੇ ਜੀ ਮਿਨੀਮਮ।
ਸਰ, ਚਾਈਨਾ ਡੋਰ ਲਗਾਤਾਰ ਵਿਕ ਰਹੀ ਹੈ, ਪ੍ਰਸ਼ਾਸਨ ਤੋਂ ਕੀ ਮਤਲਬ?
ਦੇਖੋ, ਦੇਖੋ, ਪ੍ਰਸ਼ਾਸਨ ਦੇ ਸਾਹਮਣੇ ਹੈ ਜੀ ਇਹ। ਅਸੀਂ ਰਿਕੁਐਸਟ ਕਰਾਂਗੇ ਪ੍ਰਸ਼ਾਸਨ ਨੂੰ ਕਿ ਇਸ ਚੀਜ਼, ਜੋ ਚੀਜ਼ ਤੇ ਬੈਨ ਹੈ, ਉਹਨੂੰ ਸਖਤੀ ਨਾਲ ਇੰਪਲੀਮੈਂਟ ਕੀਤਾ ਜਾਏ। ਅੱਜ ਇਹ ਬੱਚਾ ਹੈ, ਭਗਵਾਨ ਦੀ ਮਿਹਰ ਸੀ ਤਾਂ ਬਚ ਗਿਆ, ਲੇਕਿਨ ਇੱਕ ਪਰਸੈਂਟ ਵੀ ਇੱਧਰ ਉੱਧਰ ਹੁੰਦਾ ਤੇ ਅੱਜ ਕਿਸੇ ਨੇ ਆਪਦਾ ਬੱਚਾ ਖੋ ਦੇਣਾ ਸੀਗਾ। ਤੇ ਰਿਕੁਐਸਟ ਹੈ ਪ੍ਰਸ਼ਾਸਨ ਨੂੰ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਅੱਗੇ ਤੋਂ ਕਿਸੇ ਤੇ ਅਜਿਹਾ ਹਾਦਸਾ ਨਾ ਹੋਏ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।